ਡਾਕਟਰ ਅਮਨਜੀਤ ਸੰਧੂ, ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਫ ਕੇ। ਇਹ ਕੈਂਪ ਮੇਰੇ ਮਾਤਾ ਜੀ ਦੀ ਯਾਦ ਵਿੱਚ, ਸਰਦਾਰਨੀ ਜੋਗਿੰਦਰ ਕੌਰ ਦੀ ਯਾਦ ਵਿੱਚ ਲੱਗ ਰਿਹਾ ਹੈ। ਇਹ ਕੈਂਪ ਮੈਂ ਪਹਿਲਾਂ ਤੋਂ ਹੀ ਲਾਉਂਦਾ ਆ ਰਿਹਾ, ਜਿੱਦਾਂ ਉਹਨਾਂ ਦੀ 2021 ਦੇ ਵਿੱਚ ਡੈਥ ਹੋਈ ਸੀ ਤੇ ਉਸ ਤੋਂ ਬਾਅਦ ਮੈਂ ਆਪਣੇ ਪੁਰਾਣੇ ਹਸਪੀਟਲ ਦੇ ਵਿੱਚ ਵੀ ਕੈਂਪ ਲਾਉਂਦਾ ਆ ਰਿਹਾ ਸੀ। ਹੁਣ ਇਸ ਹਸਪੀਟਲ ਦੇ ਵਿੱਚ ਅਸੀਂ ਜਿੰਨੀਆਂ ਵੀ ਸਰਜਰੀਆਂ ਹੈ, ਉਹਨਾਂ ਦੇ ਵਿੱਚ ਜਿੱਦਾਂ ਨਾਰਮਲ ਡਿਲੀਵਰੀ ਆ, ਉਹ ਸਾਡੇ ਇੱਥੇ ਅਸੀਂ 8000 ਦੇ ਵਿੱਚ ਰੱਖੀ ਆ। ਜਿਹੜਾ ਸਜੇਰੀਅਨ ਆ, ਉਹ 16,000 ਦੇ ਵਿੱਚ ਇੱਥੇ ਰੱਖਿਆ ਹੈ ਵਿਦ ਮੈਡੀਸਨ। ਤੇ ਉਸ ਤੋਂ ਇਲਾਵਾ ਜਿਹੜੀਆਂ ਦੂਜੀਆਂ ਸਰਜਰੀਆਂ, ਹਰਨੀਆਂ ਜਾਂ ਪਿੱਤੇ ਦੀ ਪੱਥਰੀ ਆ, ਪਿੱਤੇ ਦੀ ਪੱਥਰੀ ਦੂਰਬੀਨ ਦੇ ਰਾਹੀਂ, ਉਹ 18,000 ਦੇ ਵਿੱਚ ਆ। ਜਿਹੜੀਆਂ ਦੂਜੀਆਂ ਸਰਜਰੀਆਂ, ਹਰਨੀਆਂ ਜਾਂ ਗਦੂਦਾਂ, ਉਹ ਵੀ ਅਸੀਂ 18,000 ਰੁਪਏ ਦੇ ਵਿੱਚ ਕਰਦੇ ਹਾਂ। ਉਸ ਦੇ ਵਿੱਚ ਹੀ ਮੈਡੀਸਨ ਤੇ ਕੁਛ ਉਹਦੇ ਵਿੱਚ ਜਿਹੜੇ ਲੈਬ ਟੈਸਟ, ਉਹ ਥੋੜ੍ਹੇ ਅਲੱਗ ਤੋਂ ਹੋਣਗੇ, ਬਾਕੀ ਸਾਰਾ ਕੁਝ ਉਹਦੇ ਵਿੱਚ ਮਿਲਾ ਕੇ ਹੀ ਅਸੀਂ ਇਹ ਸਹੂਲਤਾਂ ਦੇ ਰਹੇ ਹਾਂ।
ਤਾਂ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਹੋਰ ਕੀ ਫੈਸਿਲਿਟੀਆਂ ਮਰੀਜ਼ਾਂ ਨੂੰ ਜਿਹੜੀਆਂ ਇੱਥੇ ਦਿੱਤੀਆਂ, ਜਿਵੇਂ ਅਲਟਰਾਸਾਊਂਡ ਦੀ ਗੱਲ ਕਰੀਏ, ਇਹ ਕਿੰਨੇ ਸਮੇਂ ਲਈ ਚੱਲੇਗੀ ਨਾਲ?
ਇਹ ਅਸੀਂ 3 ਮਹੀਨੇ ਵਾਸਤੇ ਜਿਹੜਾ ਕੈਂਪ ਲਗਾ ਰਹੇ ਹਾਂ ਜੀ। ਇਹਦੇ ਵਿੱਚ ਜਿਹੜੀ ਅਲਟਰਾਸਾਊਂਡ ਆ, ਜਿੱਦਾਂ ਅਸੀਂ ਹੌਲ ਐਬਡੋਮਨ ਅੱਗੇ 800 ਰੁਪਇਆ ਇੱਥੇ ਪੇ ਕਰ ਰਹੇ ਸੀ, ਹੁਣ ਅਸੀਂ ਇੱਥੇ 600 ਰੁਪਇਆ ਲਵਾਂਗੇ ਉਸ ਸਕੈਨ ਦਾ। ਜਿੱਦਾਂ ਪ੍ਰੈਗਨੈਂਸੀ ਦੇ ਵਿੱਚ ਅਸੀਂ ਲੈਵਲ 2 ਸਕੈਨ ਜਿਹੜੀ ਆ, ਉਹ ਅੱਗੇ 2000 ਦੀ ਅਸੀਂ ਕਰ ਰਹੇ ਸੀ, ਹੁਣ ਅਸੀਂ ਉਸ ਸਕੈਨ ਨੂੰ 1500 ਰੁਪਏ ਦੇ ਵਿੱਚ ਕਰਾਂਗੇ 3 ਮਹੀਨੇ ਵਾਸਤੇ। ਉਸ ਦੇ ਨਾਲ ਨਾਲ ਅਸੀਂ ਮੈਡੀਸਨ ਦੇ ਵਿੱਚ ਵੀ ਪੇਸ਼ੈਂਟਾਂ ਨੂੰ ਕਾਫੀ ਜਿਹੜਾ 20 ਤੋਂ 30% ਕੰਸੈਸ਼ਨ ਦੇਵਾਂਗੇ।
ਤਾਂ ਡਾਕਟਰ ਸਾਹਿਬ, ਔਰ ਜੇ ਬਲੱਡ ਟੈਸਟ ਦੀ ਗੱਲ ਕੀਤੀ ਜਾਵੇ, ਹੋਰ ਕਈ ਟੈਸਟ ਹੁੰਦੇ ਨੇ, ਉਹ ਜਿਹੜੇ ਟੈਸਟ ਜਿਹੜੇ ਆ, ਉਹ ਵੀ ਇਹਦੇ ਵਿੱਚ ਇੰਕਲੂਡ?
ਹਾਂਜੀ, ਬਿਲਕੁਲ। ਜਿਹੜੇ ਜਿੰਨੇ ਵੀ ਸਾਡੇ ਕੋਲ ਇੱਥੇ ਹਸਪੀਟਲ ਦੇ ਵਿੱਚ ਲੈਬ ਟੈਸਟ ਹੋ ਰਹੇ ਆ, ਉਹ ਸਾਰੇ 20 ਤੋਂ 30% ਡਿਸਕਾਊਂਟ ਉਹਨਾਂ ਦਾ ਕਰਾਂਗੇ ਅਸੀਂ।
ਡਾਕਟਰ ਸਾਹਿਬ, ਇਹ ਇੰਨਾ ਲੈਸ ਤੇ ਕਿਉਂ ਆਪਾਂ ਕਰਦੇ ਹਾਂ? ਕੀ ਕਾਰਨ ਹੈ ਕਿ ਇਹ ਇੰਨਾ ਲੈਸ ਕਿਉਂ ਦਿੱਤੀ ਜਾ ਰਹੀ ਹੈ?
ਦੇਖੋ, ਇਹ ਜਿਹੜਾ ਡਿਸਕਾਊਂਟ ਦੇਣ ਦਾ ਕਾਰਨ ਆ ਕਿ ਦੇਖੋ, ਜਿਹੜੀਆਂ ਮਾਵਾਂ ਹੈ, ਉਹਨਾਂ ਦਾ ਜਿਹੜੇ ਬੇਟੇ ਆ, ਉਹ ਕਦੀ ਵੀ ਅਹਿਸਾਨ ਨਹੀਂ ਚੁਕਾ ਸਕਦੇ। ਉਹਨਾਂ ਨੇ, ਮਾਂ ਨੇ ਇੱਕ 9 ਮਹੀਨੇ ਬੱਚੇ ਨੂੰ ਕੁੱਖ ਦੇ ਵਿੱਚ ਰੱਖ ਕੇ ਪਾਲਿਆ ਪੋਸਿਆ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਬੱਚੇ ਹੋਣ ਦੇ ਨਾਂ ਤੇ, ਬੇਟਾ ਹੋਣ ਦੇ ਨਾਂ ਤੇ ਇਹ ਆਪਣੇ ਵੱਲੋਂ ਮੈਂ ਜਿੰਨਾ ਵੀ ਆਪਦੇ ਵੱਲੋਂ ਵੱਧ ਤੋਂ ਵੱਧ ਕਰ ਸਕਦਾ ਸੀ, ਉਹ ਕਰ ਰਿਹਾ ਵਾਂ।
ਕੀ ਇਹ ਕੈਂਪ ਉਸ ਤੋਂ ਬਾਅਦ ਰੈਗੂਲਰ ਚੱਲੂਗਾ ਕਿ ਸਰ ਇਹ ਫਿਲਹਾਲ 3 ਮਹੀਨੇ?
ਇੱਕ ਵਾਰੀ ਫਿਲਹਾਲ 3 ਮਹੀਨੇ ਵਾਸਤੇ ਹੀ ਆ ਇਹ। ਅਸੀਂ ਕੱਲ੍ਹ ਨੂੰ ਪੂਰਾ ਪ੍ਰੋਪਰ ਪੀਸੀ ਕਰਕੇ ਤੇ ਉਹਦੇ ਵਿੱਚ ਵੀ ਜਿਹੜੀਆਂ ਹੋਰ ਵੀ ਸਹੂਲਤਾਂ ਅਸੀਂ ਪੂਰੀਆਂ ਵਿਸਤਾਰ ਦੇ ਵਿੱਚ ਦੱਸਾਂਗੇ।
ਤੇ ਡਾਕਟਰ ਸਾਹਿਬ, ਕੈਂਪ ਜਿਹੜਾ ਹੈ ਉਹ ਕਿੱਥੇ ਲਗਾਇਆ ਜਾ ਰਿਹਾ ਹੈ? ਹਸਪੀਟਲ ਕਿੱਥੇ ਹੈਗਾ ਜੀ?
ਇਹ ਹਸਪੀਟਲ ਹੈਗਾ ਜੀ ਆਰਫ ਕੇ, ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ, ਡਿਸਟ੍ਰਿਕਟ ਫਿਰੋਜ਼ਪੁਰ, ਫਿਰੋਜ਼ਪੁਰ ਪੱਟੀ ਰੋਡ, ਆਰਫ।